ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸਤਿਗੁਰੂ ਜੀ ਮਹਾਰਾਜ, ਇਹਨਾਂ ਦੇ ਆਸਾ ਰਾਗ ਵਿੱਚ ਸ਼ਬਦ ਚੱਲ ਰਹੇ ਹਨ। ਪਾਤਸ਼ਾਹ ਜੀ ਦੇ 65 ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਪਾਤਸ਼ਾਹ ਜੀ ਦਾ 387 ਅੰਗ ਤੇ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਭਾਈ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਮਿਟੀ ਤਿਆਸ ਅਗਿਆਨ ਅੰਧੇਰੇ, ਸਾਧ ਸੇਵਾ ਅਗ ਕੱਟੇ ਘਨੇਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਸ਼ਬਦ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ। ਮਿਟੀ ਤਿਆਸ ਅਗਿਆਨ ਅੰਧੇਰੇ, ਜਿਹੜੀ ਅੰਦਰ ਤ੍ਰਿਸ਼ਨਾ ਦੀ ਪਿਆਸ ਵਾਰ-ਵਾਰ ਲੱਗਦੀ ਹੈ ਅਗਿਆਨਤਾ ਦੇ ਅੰਧੇਰੇ ਕਾਰਨ। ਤੇ ਮਹਾਰਾਜ ਜੀ ਕਹਿੰਦੇ ਭਾਈ ਉਹ ਮਾਲਕ ਦੇ ਮਿਲਣ ਦੇ ਨਾਲ, ਉਹ ਸਤਿਗੁਰੂ ਦੀ ਪ੍ਰਾਪਤੀ ਦੇ ਨਾਲ, ਮਹਾਰਾਜ ਜੀ ਕਹਿੰਦੇ ਗਿਆਨਤਾ ਦਾ ਜੋ ਅੰਦਰ ਹਨੇਰ ਕੁੱਪ ਹੈ ਉਹ ਤ੍ਰਿਸ਼ਨਾ ਦੀ ਤ੍ਰੇਹ ਲਗਾਉਂਦਾ ਹੈ। ਮਹਾਰਾਜ ਜੀ ਕਹਿੰਦੇ ਮਿਟ ਜਾਂਦੀ ਹੈ ਤਿਆਸ, ਭਾਵ ਕੀ ਪਿਆਸ। ਜਦੋਂ ਸੱਚੇ ਪ੍ਰਭੂ ਦਾ ਸਤਿਗੁਰਾਂ ਦੇ ਨਾਲ ਕਿਸੇ ਜਗਿਆਸੂ ਦਾ, ਰਾਨੀ ਦਾ ਮੇਲ ਹੁੰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਜਿਹੜੀ ਅਗਿਆਨਤਾ ਦੀ ਅੰਧੇਰੀ ਰਾਤ ਹੈ ਖਤਮ ਹੁੰਦੀ ਹੈ।
ਤੇ ਅੰਦਰੋਂ ਜਿਹੜੀ ਤ੍ਰਿਸ਼ਨਾ ਦੀ ਤ੍ਰੇਹ ਵਾਰ-ਵਾਰ ਲੱਗਦੀ ਹੈ, ਮਹਾਰਾਜ ਜੀ ਕਹਿੰਦੇ ਉਹ ਮਿਟ ਜਾਂਦੀ ਹੈ। ਸਾਧ ਸੇਵਾ ਅਗ ਕੱਟੇ ਘਨੇਰੈ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਸੇਵਾ ਜਿਹੜੀ ਉਹ ਅੱਗ ਕੱਟਦੀ ਹੈ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਦੀ ਜਦੋਂ ਕੋਈ ਜਗਿਆਸੂ, ਕੋਈ ਮਨੁੱਖ ਇਹ ਹੱਥਾਂ ਦੇ ਨਾਲ, ਸਰੀਰ ਦੇ ਨਾਲ ਸੇਵਾ ਕਮਾਉਂਦਾ ਹੈ ਤੇ ਅੱਗ ਇਸ ਮਨ ਭਾਂਡੇ ਵਿੱਚੋਂ ਵਿਕਾਰਾਂ ਰੂਪੀ ਜਿਹੜੀ ਮੈਲ ਹੈ ਨਾ, ਇਹ ਲਹਿ ਜਾਂਦੀ ਹੈ, ਭਾਂਡਾ ਸਾਫ਼ ਹੁੰਦਾ ਹੈ। ਹਨੇਰ ਕੁੱਪ ਜਿਹੜਾ ਉਹ ਖਤਮ ਹੋ ਜਾਂਦਾ, ਗਿਆਨਤਾ ਦਾ, ਗਿਆਨ ਦਾ ਪ੍ਰਕਾਸ਼ ਹਿਰਦੇ ਵਿੱਚ ਹੋ ਜਾਣਾ। ਮਹਾਰਾਜ ਜੀ ਕਹਿੰਦੇ ਸੱਚੇ ਗੁਰਾਂ ਦੀ ਸੇਵਾ, ਸਾਧ ਸੇਵਾ ਅੱਗ ਕੱਟੇ ਘਨੇਰੇ। ਅਨੇਕਾਂ ਹੀ ਅੱਗ ਤੋਂ ਭਾਵ ਪਾਪ ਮਹਾਰਾਜ ਜੀ ਕਹਿੰਦੇ ਕੱਟਦੀ ਹੈ ਸੱਚੇ ਮਾਲਕ ਦੀ ਸੇਵਾ। ਸੁਖ ਸੂਖ ਸਹਿਜ ਆਨੰਦ ਘਣਾ, ਗੁਰ ਸੇਵਾ ਤੇ ਭਏ ਮਨ ਨਿਰਮਲ। ਹਰ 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 ਨਾਮ ਸੁਨਾ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਸੇਵਾ ਵਿੱਚ ਸਭ ਕੁਛ ਹੈ। ਕਹਿੰਦੇ ਜੇ ਸੁੱਖ ਆਨੰਦ ਚਾਹੁੰਦਾ ਹੈ ਹਿਰਦੇ ਦਾ, ਇਹ ਘਣਾ ਸੁੱਖ ਹੈ, ਆਨੰਦ ਹੈ, ਜਿਹੜਾ ਕਿ ਬਾਹਰੋਂ ਨਹੀਂ ਪ੍ਰਾਪਤ ਹੁੰਦਾ। ਬਾਹਰਲੇ ਜਿਹੜੇ 2 ਸਕਿੰਟ ਦੇ ਆਨੰਦ ਹਨ ਬਣਾਉਟੀ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਬੜਾ ਆਨੰਦ ਆਇਆ, ਪਰ ਜਿਸ ਦਿਨ ਸੱਚਾ ਆਨੰਦ ਪ੍ਰਾਪਤ ਹੁੰਦਾ ਹੈ, ਇਹ ਘਣਾ ਹੁੰਦਾ ਹੈ, ਇਹਦਾ ਆਨੰਦ ਅਲੱਗ ਹੁੰਦਾ। ਇਹਦੇ ਸਾਹਮਣੇ ਸੰਸਾਰੀ ਰਸ, ਸੰਸਾਰੀ ਆਨੰਦ ਫਿੱਕੇ ਹਨ। ਜਦੋਂ ਸੱਚੇ ਮਾਲਕ ਦਾ ਸੱਚਾ ਆਨੰਦ ਮਿਲਦਾ ਕਿਸੇ ਸਰੀਰ ਨੂੰ, ਜਗਿਆਸੂ ਨੂੰ, ਉਹਨੂੰ ਸੰਸਾਰੀ ਆਨੰਦਾਂ ਦਾ ਜਿਹੜਾ ਲਾਲਸਾ ਹੈ ਨਾ, ਤ੍ਰਿਸ਼ਨਾ, ਉਹ ਲਹਿ ਜਾਂਦੀ ਹੈ, ਉਤਰ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ ਗੁਰ ਸੇਵਾ ਤੇ ਭਏ ਮਨ ਨਿਰਮਲੇ। ਗੁਰੂ, ਸੱਚੇ ਗੁਰੂ ਦੀ ਭਾਈ ਸੇਵਾ ਦੇ ਮਨ ਨਿਰਮਲ ਹੁੰਦਾ। ਹਰ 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 ਨਾਮ ਸੁਨਾ, ਜਦੋਂ ਹਰੀ ਦੇ ਨਾਮ ਨੂੰ ਕੋਈ ਵਾਰ-ਵਾਰ ਮਹਾਰਾਜ ਜੀ ਕਹਿੰਦੇ ਹਰ ਹਰ ਨੂੰ ਸੁਣਨਾ ਕਰਦਾ, ਸੱਚੇ ਨਾਮ ਨੂੰ ਜਦੋਂ ਕੋਈ ਵਾਰ-ਵਾਰ ਕੰਨਾਂ ਨਾਲ ਸੁਣਦਾ ਅਤੇ ਜਿਹਵਾ ਦੇ ਨਾਲ ਪੜ੍ਹਦਾ, ਬੋਲਦਾ ਸਿਮਰਨ, ਤੇ ਮਹਾਰਾਜ ਜੀ ਕਹਿੰਦੇ ਮਨ ਨਿਰਮਲ ਹੋ ਜਾਂਦਾ। ਸੱਚੇ ਗੁਰੂ ਦੀ ਸੇਵਾ ਕਮਾ ਕੇ ਇਹ ਸੱਚੀ ਸੇਵਾ ਦੇ ਨਾਲ ਘਣਾ ਸੁੱਖ ਪ੍ਰਾਪਤ ਹੁੰਦਾ, ਆਨੰਦ ਮਿਲਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਬਚਨ ਕਰਦੇ ਹਨ। ਬਿਨਸਿਓ ਮਨ ਕਾ ਮੂਰਖ ਢੀਠਾ, ਪ੍ਰਭ ਕਾ ਭਾਣਾ ਲਾਗਾ ਮੀਠਾ। ਫਿਰ ਭਾਣਾ ਮਿੱਠਾ ਲੱਗਦਾ ਹੈ।
ਮਹਾਰਾਜ ਜੀ ਕਹਿੰਦੇ ਜਦੋਂ ਮਨ ਨਿਰਮਲ ਹੋ ਜਾਂਦਾ ਨਾ, ਬਿਨਸਿਓ ਮਨ ਕਾ ਮੂਰਖ। ਪਹਿਲੋਂ ਮੂਰਖਤਾ ਹੀ ਕਰਦੇ ਹਾਂ ਅਸੀਂ, ਆਪਣੀ ਮਨ ਦੀ ਮਰਜ਼ੀ ਨਾਲ ਗੱਲਾਂ ਕਰਦੇ ਹਾਂ, ਮਨ ਦੀ ਮਰਜ਼ੀ ਨਾਲ ਢੀਠਪੁਣਾ ਕਰਦੇ ਹਾਂ, ਮਨ ਦੇ ਪਿੱਛੇ ਤੁਰ ਕੇ ਢੀਠਪੁਣਾ ਹੀ ਕਰਦੇ ਹਾਂ ਨਾ, ਆਪੋ ਆਪਣੀ ਮਰਜ਼ੀ ਕਰਦੇ ਹਾਂ, ਮਰਜ਼ੀ ਦੀਆਂ ਗੱਲਾਂ ਬਾਤਾਂ ਮਾਰੀ ਜਾਣੀਆਂ, ਮਰਜ਼ੀ ਦੇ ਹੁਕਮ ਚਲਾਣੇ, ਫਿਰ ਉਹ ਲਹਿ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਬਿਨਸਿਓ ਮਨ ਕਾ ਮੂਰਖ ਢੀਠਾ, ਜਿੰਦ ਢੀਠਪੁਣਾ ਤੇ ਮੂਰਖਪੁਣਾ ਮਹਾਰਾਜ ਜੀ ਕਹਿੰਦੇ ਉਤਰ ਜਾਂਦਾ ਸਾਰਾ। ਫਿਰ ਬਿਰਤੀ ਮਹਾਰਾਜ ਜੀ ਕਹਿੰਦੇ ਸੱਚੀ ਬਣ ਜਾਂਦੀ ਹੈ, ਉਹਦੇ ਭਾਣੇ ਨੂੰ ਹੀ ਫਿਰ ਮਨੁੱਖ ਮੰਨਦਾ। ਜਦੋਂ ਗੁਰਸਿੱਖ ਦਾ ਉਹਦੇ ਤੇ ਵਿਸ਼ਵਾਸ ਬਣ ਜਾਂਦਾ, ਮਨ ਇੰਨਾ ਨਿਰਮਲ ਹੋ ਜਾਂਦਾ, ਬਾਣੀ ਨੂੰ ਸੁਣ ਕੇ, ਪੜ੍ਹ ਕੇ, ਉਹਦੀ ਵਿਚਾਰ ਕਰਕੇ, ਉਹਦੀ ਵਿਚਾਰ ਸੁਣ ਕੇ, ਵਿਚਾਰ ਕਰਨੀ ਅਤੇ ਸੁਣਨੀ, ਉਹਦਾ ਫਲ ਮਿਲਦਾ। ਮਹਾਰਾਜ ਜੀ ਕਹਿੰਦੇ ਪ੍ਰਭ ਕਾ ਭਾਣਾ ਲਾਗਾ ਮੀਠਾ, ਫਿਰ ਉਹਦਾ ਭਾਣਾ ਲੱਗਦਾ ਹਰ ਚੀਜ਼ 'ਚ, ਕਿ ਜੋ ਕਰਦਾ ਉਹਦਾ ਭਾਣਾ ਹੈ, ਜੋ ਦੇ ਰਿਹਾ ਉਹਦਾ ਭਾਣਾ ਹੈ, ਜੋ ਹੋ ਰਿਹਾ ਉਹ ਵੀ ਉਹਦਾ ਭਾਣਾ ਹੈ। ਫਿਰ ਗੁਰਮੁਖ ਜਿਹੜਾ ਉਹ ਸਦਾ ਹੀ ਉਹਦੇ ਭਾਣੇ ਵਿੱਚ ਰਹਿੰਦਾ, ਪ੍ਰਭੂ ਦਾ ਭਾਣਾ ਫਿਰ ਉਹ ਮਿੱਠਾ ਕਰਕੇ ਮੰਨਦਾ। ਜਿਵੇਂ ਦੇਖੋ ਹੁਣ ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਨੇ, ਤੇ ਗੁਰਸਿੱਖਾਂ ਨੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਸ਼ਹੀਦੀਆਂ ਪਾਈਆਂ ਸਤਿਗੁਰਾਂ ਦੇ ਨਾਲ, ਸਤਿਗੁਰਾਂ ਨੇ ਪਰਿਵਾਰ ਸਰਬੰਸ ਦਾਨ ਕੀਤਾ, ਉੱਥੇ ਨਾਲ ਸਿੰਘਾਂ ਦੀ ਗਿਣਤੀ ਤੋਂ ਪਰਾਂ ਸ਼ਹੀਦੀਆਂ ਹਨ, ਕਿਉਂਕਿ ਉਹ ਸਦਾ ਮਨ ਅਤੇ ਤਨ ਸੱਚੇ ਗੁਰੂ ਨੂੰ ਦੇ ਚੁੱਕੇ। ਮਨ ਰੂਪੀ ਭਾਂਡਾ ਉਹਨਾਂ ਦਾ ਸਾਫ਼, ਜਿਹਦੇ ਵਿੱਚ ਸੱਚਾ ਨਾਮ ਟਿਕ ਚੁੱਕਾ ਸੀ, ਜਿਹਦੇ ਕਰਕੇ ਮੂਰਖਤਾਈ ਖਤਮ ਅਤੇ ਪ੍ਰਭੂ ਦਾ ਭਾਣਾ ਮਿੱਠਾ ਲੱਗਣ ਲੱਗਾ। ਕਿਉਂਕਿ ਜਦੋਂ ਪ੍ਰਭੂ ਦਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਕੋਈ ਜਗਿਆਸੂ ਕੋਈ ਮਨੁੱਖ ਹੁੰਦਾ, ਫਿਰ ਉਹਨੂੰ ਭਾਣੇ ਦਾ ਪਤਾ ਲੱਗਦਾ। ਆਪਾਂ ਗੱਲਾਂ ਕਰ ਲੈਂਦੇ ਹਾਂ ਭਾਣੇ ਦੀਆਂ, ਪਰ ਭਾਣਾ ਮੰਨਣਾ ਹੀ ਬੜਾ ਔਖਾ। ਜਿਹੜਾ ਮੰਨ ਗਿਆ ਉਹ ਪੱਕਾ ਗੁਰਸਿੱਖ ਹੈ, ਗੁਰੂ ਦਾ ਭਗਤ ਹੈ। ਪਿਆਰਿਓ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਹੁੰਦੇ ਹਨ ਸਾਡੀ 'ਚ, ਪਰ ਉਹਨੂੰ ਸਹਿਣ ਸੀਤਲਤਾ ਸੱਚੇ ਪ੍ਰਭੂ ਤੋਂ ਮਿਲਦੀ ਹੈ, ਗੁਰੂਆਂ ਤੋਂ ਮਿਲਦੀ ਹੈ। ਜਿਨ੍ਹਾਂ ਦੇ ਕੋਲ ਗੁਰੂ ਦਾ ਸਾਥ ਹੈ, ਗੁਰੂ ਦੀ ਬਾਣੀ ਦਾ, ਸੱਚੀ ਬਾਣੀ ਦਾ, ਉਹਨਾਂ ਨੂੰ ਇਹ ਸੋਝੀ ਅਕਲ ਆ ਜਾਂਦੀ ਹੈ। ਮਹਾਰਾਜ ਜੀ ਦੱਸ ਵੀ ਰਹੇ ਨੇ ਪਾਤਸ਼ਾਹ ਜੀ, ਗੁਰ ਪੂਰੇ ਕੇ ਚਰਨ ਗਏ, ਕੋਟ ਜਨਮ ਕੇ ਪਾਪ ਲਹੇ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੇ ਚਰਨ ਫਿਰ ਹਿਰਦੇ ਵਿੱਚ ਵਸਾਂਦਾ ਗੁਰਮੁਖ ਬਾਣੀ ਰੂਪੀ ਚਰਨ। ਬਾਣੀ ਨੂੰ ਪੜ੍ਹ ਕੇ ਜਿਹਬਾ ਰਾਹੀਂ ਹਿਰਦੇ ਤੇ ਬਾਣੀ ਦੇ ਗੁਣਾਂ ਨੂੰ ਧਾਰਨ ਕਰਦਾ ਹੈ, ਚਰਨ ਕਮਲ ਹਨ। ਕੋਟ ਕੋਟ ਜਨਮ ਦੇ, ਮਹਾਰਾਜ ਜੀ ਕਹਿੰਦੇ ਕਰੋੜਾਂ ਹੀ ਜਨਮਾਂ ਦੇ ਪਾਪ ਲਹਿ ਜਾਂਦੇ ਹਨ ਜਦੋਂ ਕੋਈ ਗੁਰਸਿੱਖ ਬਾਣੀ ਨੂੰ ਹਿਰਦੇ ਵਿੱਚ ਵਸਾਉਂਦਾ ਹੈ। ਰਤਨ ਜਨਮ ਇਹੋ ਫਲ ਪਾਇਆ, ਕਹੋ ਨਾਨਕ ਪ੍ਰਭ ਕਰੀ ਮਾਇਆ। ਰਤਨ ਜਨਮ ਇਹੋ ਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਾਇਆ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹਿੰਦੇ ਰਤਨ ਇਹ ਜਨਮ ਜਿਹੜਾ ਫਿਰ ਰਤਨਾਂ ਵਰਗਾ ਲੱਗਦਾ। ਇਹ ਮਨੁੱਖਾ ਜੀਵਨ, ਮਨੁੱਖਾ ਜੀਵਨ ਦਾ ਮਹਾਰਾਜ ਜੀ ਕਹਿੰਦੇ ਫਲ ਭਇਆ, ਫਲ ਪ੍ਰਾਪਤ ਹੋ ਜਾਂਦਾ। ਫਿਰ ਮਨੁੱਖਾ ਜੀਵਨ ਦੇ ਮਹਾਰਾਜ ਜੀ ਕਹਿੰਦੇ ਸਵਾਸਾਂ ਨੂੰ ਸੋਚ ਵਿਚਾਰ ਕੇ ਉਹ ਮਨੁੱਖ ਵਰਤਦਾ। ਗੁਰਮੁਖ ਜਿਹੜਾ ਉਹਨੂੰ ਇਹ ਜਨਮ ਹੀਰੇ ਵਰਗਾ ਬਣਾ ਲੈਂਦਾ ਜਪ ਜਪ ਕੇ। ਜਿਹੜਾ ਅਸੀਂ ਕੌਡੀਆਂ ਦੇ ਭਾਅ ਵੇਚ ਛੱਡਦੇ ਨਾ ਸਾਰੀ ਜ਼ਿੰਦਗੀ ਸਵਾਸ ਸੰਸਾਰੀ ਲੋਕਾਂ ਵਾਸਤੇ, ਇਹ ਮਹਾਰਾਜ ਜੀ ਕਹਿੰਦੇ ਉਹਦਾ ਪਤਾ ਲੱਗ ਜਾਂਦਾ। ਫਿਰ ਇਹ ਜਨਮ ਰਤਨ ਜਨਮ ਇਹੋ ਫਲ ਭਇਆ, ਕਹੋ ਨਾਨਕ ਪ੍ਰਭ ਕਰੀ ਮਾਇਆ। ਜਦੋਂ ਮਾਇਆ ਧਾਰ ਦੇਣ ਮਹਾਰਾਜ ਜੀ ਕਹਿੰਦੇ ਕਹੋ ਨਾਨਕ, ਹੇ ਨਾਨਕ, ਜਦੋਂ ਪ੍ਰਭੂ ਨੇ ਮਾਇਆ ਧਾਰਤੀ, ਕਿਰਪਾ ਕਰਤੀ, ਭਾਵ ਮਿਹਰ ਕਰਤੀ, ਮਹਾਰਾਜ ਜੀ ਕਹਿੰਦੇ ਫਿਰ ਇਹ ਜਨਮ ਸਫਲ ਹੋ ਜਾਣਾ। ਆਸਾ ਮਹੱਲਾ ਪੰਜਵਾਂ। ਅਗਲਾ ਸ਼ਬਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸਤਿਗੁਰ ਆਪਣਾ ਸਦ ਸਦਾ ਸਮਾਰੇ, ਗੁਰ ਕੇ ਚਰਨ ਕੇਸ ਸੰਗ ਝਾਰੇ। ਬਚਨ ਕਰਦੇ ਨੇ, ਸ਼ਬਦ ਦੀ ਰਮਤਾ ਕਰਦੇ ਹਨ ਮਹਾਰਾਜ ਜੀ। ਸਤਿਗੁਰ ਆਪਣਾ ਸਦਾ, ਮਹਾਰਾਜ ਜੀ ਕਹਿੰਦੇ ਗੁਰਸਿੱਖ ਹੇ ਮਨੁੱਖ ਆਪਣੇ ਸਤਿਗੁਰ ਨੂੰ ਸਦਾ ਹੀ ਉਹਦੇ ਬਚਨਾਂ ਨੂੰ ਸੰਭਾਲਣਾ ਕਰ। ਜਿਹੜਾ ਗੁਰਸਿੱਖ ਮਹਾਰਾਜ ਜੀ ਕਹਿੰਦੇ ਜਗਿਆਸੂ ਉਹਦੇ ਬਚਨਾਂ ਨੂੰ ਸੰਭਾਲਦਾ, ਸਤਿਗੁਰ ਨੂੰ ਹੁਕਮ ਦੇ ਚੱਲਦਾ। ਮਹਾਰਾਜ ਜੀ ਬਚਨ ਕਰਦੇ ਹਨ, ਗੁਰ ਕੇ ਚਰਨ ਕੇਸ ਸੰਗ ਝਾਰੇ। ਮਹਾਰਾਜ ਜੀ ਕਹਿੰਦੇ ਇਹ ਗੁਰਸਿੱਖ ਪਿਆਰੇ, ਇਹ ਭਾਈ ਸੱਚੇ ਗੁਰੂ ਦੇ ਚਰਨ ਕੇਸ ਸੰਗ ਝਾਰੇ, ਜਿਵੇਂ ਕੇਸਾਂ ਦੇ ਨਾਲ ਉਹਦੇ ਚਰਨਾਂ ਨੂੰ ਤੂੰ ਝਾੜਨਾ ਕਰ, ਭਾਵ ਸ਼ੁਭ ਗੁਣ ਰੂਪੀ ਉਹਦੇ ਚਰਨਾਂ ਦੇ ਉੱਤੇ ਮਨ ਅਤੇ ਤਨ ਰੱਖੇ ਉਹ ਮਾਲਕ ਨੂੰ ਸਦਾ ਹਿਰਦੇ ਵਿੱਚ ਵਸਾਉਣਾ ਕਰ। ਨਾਮ ਬਾਣੀ ਦੇ ਗੁਣਾਂ ਰਾਹੀਂ ਉਹ ਸੱਚੇ ਮਾਲਕ ਦੇ ਚਰਨ ਕਮਲ ਧਾਰਨ ਕਰ। ਕੇਸ ਸੰਗ ਝਾਰੇ ਮਹਾਰਾਜ ਜੀ ਕਹਿੰਦੇ ਬਚਨ ਕਰਦੇ ਨੇ, ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਸਾਰੇ। ਤੇ ਮਹਾਰਾਜ ਜੀ ਸੁਚੇਤ ਕਰਦੇ ਹਨ ਰਹਾਉ ਦੀ ਪੰਕਤੀ ਵਿੱਚ ਤੇ ਇੰਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਹੇ ਮਨਾ, ਤੂੰ ਜਾਗਣਾ ਕਰ, ਤੂੰ ਮਾਇਆ ਦੇ ਮਦ ਵਿੱਚ ਮੋਹ ਵਿੱਚ ਸੁੱਤਾ ਪਿਆ ਹੈ। ਤੇ ਉਹਨੂੰ ਜਗਾਣਾ ਕਰਦੇ ਨੇ ਮਹਾਰਾਜ ਜੀ ਕਹਿੰਦੇ ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨ ਆਵਸ ਕਾਮਾ। ਮਹਾਰਾਜ ਜੀ ਕਹਿੰਦੇ ਜਗਤ ਵਿੱਚ ਸ੍ਰਿਸ਼ਟੀ ਵਿੱਚ ਬਿਨਾਂ ਹਰੀ ਦੇ ਨਾਮ ਤੋਂ ਕੋਈ ਚੀਜ਼ ਕੰਮ ਆਉਣ ਵਾਲੀ ਨਹੀਂ, ਇਹ ਸਾਰਾ ਮਾਇਆ ਦਾ ਪਸਾਰਾ ਹੈ।
ਪਾਤਸ਼ਾਹ ਜੀ ਕਹਿੰਦੇ ਬਿਨ ਹਰ ਅਵਰ ਨ ਆਵਸ ਕਾਮਾ, ਬਿਨਾਂ ਹਰੀ ਤੋਂ ਭਾਈ ਮਹਾਰਾਜ ਜੀ ਕਹਿੰਦੇ ਕੋਈ ਚੀਜ਼ ਕੰਮ ਦੀ ਨਹੀਂ ਹੈ। ਝੂਠਾ ਮੋਹ ਹੈ ਸੰਸਾਰ ਦਾ। ਜਿਹੜੇ ਜੀਵਾਂ ਨਾਲ ਅਸੀਂ ਮੋਹ ਕਰਦੇ ਹਾਂ, ਭੈਣ ਭਰਾ, ਸਖਾ ਬੰਧਪ, ਸਾਰਾ ਕੁਝ ਝੂਠ ਹੈ ਸੰਸਾਰ ਦੇ ਵਿੱਚ। ਇਹ ਕਰਮ ਰਿਸ਼ਤੇ ਆਏ ਹਨ, ਸੰਸਾਰ ਵਿੱਚ ਹੀ ਖਤਮ ਹੋ ਜਾਣੇ ਹਨ। ਇਹ ਮਾਇਆ ਦਾ ਛਲ ਹੈ, ਮੋਹ ਹੈ, ਇਹ ਮੋਹ ਦਾ ਪਸਾਰਾ ਹੈ। ਮਹਾਰਾਜ ਜੀ ਕਹਿੰਦੇ ਕੰਮ ਬਿਨ ਹਰ ਝੂਠਾ ਮੋਹ ਮਿਥਿਆ ਪਸਾਰੇ, ਮਿਥਿਆ ਹੈ ਸਭ ਕੁਝ ਸੰਸਾਰ ਵਿੱਚ, ਮਾਇਆ ਦਾ ਛਲ ਹੈ। ਮਹਾਰਾਜ ਜੀ ਕਹਿੰਦੇ ਹਰੀ ਬਿਨਾਂ ਹਰੀ ਤੋਂ ਹੋਰ ਕੋਈ ਸੱਚ ਨਹੀਂ ਹੈ। ਹਰੀ ਪਰਮੇਸ਼ਰ ਦਾ ਸਾਥ ਜਿਹੜਾ ਆਤਮਾ ਦੇ ਨਾਲ ਨਿਭਣਾ। ਬਿਨ ਹਰ ਅਵਰ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਸਾਰੇ। ਇਹ ਸੰਸਾਰ ਵਿੱਚ ਸਾਰਾ ਪਸਾਰਾ ਮਹਾਰਾਜ ਜੀ ਕਹਿੰਦੇ ਝੂਠ ਸਮਾਨ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਗੁਰ ਕੀ ਬਾਣੀ ਸਿਓ ਰੰਗ ਲਾਏ, ਗੁਰ ਕਿਰਪਾਲ ਹੋਏ ਦੁੱਖ ਜਾਏ। ਤੇ ਮਹਾਰਾਜ ਕਹਿੰਦੇ ਇੱਕੋ ਬਾਣੀ ਹੀ ਸੱਚੇ ਗੁਰੂ ਦੀ ਸੱਚੀ ਬਾਣੀ ਹੈ, ਜਿਹੜੀ ਇਹ ਰੰਗ ਜਿਹਨੂੰ ਚੜ੍ਹ ਜਾਏ ਬਾਣੀ ਦਾ, ਮਹਾਰਾਜ ਜੀ ਕਹਿੰਦੇ ਫਿਰ ਇਹ ਸੰਸਾਰੀ ਮਿਥਿਆ ਪਦਾਰਥਾਂ ਤੋਂ ਛੁਟਕਾਰਾ ਮਿਲਦਾ ਤੇ ਪਾਰੇ ਪ੍ਰਾਪਤੀ ਹੋਣੀ ਹੈ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਕਿਰਪਾ ਨਾਲ ਗੁਰ ਕਿਰਪਾਲ ਹੋਏ ਦੁੱਖ ਜਾਏ। ਜਦੋਂ ਗੁਰੂ ਕਿਰਪਾ ਧਾਰ ਦੇਣ, ਕਿਰਪਾਲੂ ਪ੍ਰਮਾਤਮਾ ਖੁਸ਼ ਹੋ ਜਾਣ, ਤੇ ਮਹਾਰਾਜ ਜੀ ਕਹਿੰਦੇ ਦੁੱਖ ਕੱਟਿਆ ਜਾਂਦਾ, ਦੁੱਖ ਜਾਏ। ਬਾਣੀ ਦੇ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਰੰਗ ਚੜ੍ਹਦਾ ਤੇ ਦੁੱਖ ਤੋਂ ਛੁਟਕਾਰਾ ਮਿਲਦਾ। ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰ ਦੇਵੈ ਨਾਉ। ਮਹਾਰਾਜ ਜੀ ਕਹਿੰਦੇ ਸੱਚੇ ਭਾਈ ਗੁਰੂ ਤੋਂ ਬਿਨਾਂ ਦੂਜਾ ਕੋਈ ਨਹੀਂ ਛੁਡਾਉਣ ਵਾਲਾ। ਗੁਰ ਦਾਤਾ, ਉਹ ਦਾਤਾ ਪਰਮੇਸ਼ਰ ਪ੍ਰਭੂ ਵੀ ਗੁਰੂ ਹੈ, ਗੁਰੂ ਹੀ ਪ੍ਰਭੂ ਹੈ, ਪਰਮੇਸ਼ਰ ਹੈ। ਉਹ ਉਹੀ ਵਿਚੋਲਾ ਬਣ ਕੇ ਸੱਚੇ ਪਰਮੇਸ਼ਰ ਨਾਲ ਮੇਲ ਕਰਾਉਂਦਾ ਸੱਚਾ ਗੁਰੂ। ਬਾਣੀ ਰਾਹੀਂ ਰਸਤਾ ਮਾਰਗ ਦਰਸਾ ਕੇ ਹਰੀ ਦੇ ਨਾਲ ਪ੍ਰਭੂ ਨਾਲ ਮੇਲ ਕਰਾ ਲੈਂਦਾ। ਇਹ ਸੱਚਾ ਗੁਰੂ ਹੀ ਹੈ ਜਿਹੜਾ ਉਹ ਦਾਤਾ ਵੀ ਹੈ ਤੇ ਗੁਰੂ ਵੀ ਹੈ, ਦੋਵਾਂ ਜਗ੍ਹਾ ਤੇ ਉਹ ਵਰਤਦਾ। ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰ ਦੇਵੈ ਨਾਉ। ਨਾਮ ਵੀ ਉਹ ਬਖਸ਼ਦਾ ਸੱਚਾ ਗੁਰੂ, ਤੇ ਉਹ ਦਾਤਾ ਬਣ ਕੇ ਉਹ ਸੰਸਾਰ ਸਾਗਰ ਤੋਂ ਪਾਰ ਵੀ ਕਰਦਾ ਹੈ। ਇਹ ਸੱਚਾ ਗੁਰੂ ਜਦੋਂ ਕਿਰਪਾ ਧਾਰਦਾ, ਦੁੱਖ ਕੱਟਿਆ ਜਾਂਦਾ ਹੈ। ਗੁਰ ਪਾਰ ਬ੍ਰਹਮ ਪਰਮੇਸ਼ਰ ਆਪ, ਆਠ ਪਹਿਰ ਨਾਨਕ ਗੁਰ ਜਾਪ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਹਨ, ਬੇਨਤੀ ਕਰਦੇ ਨੇ ਕਿ ਗੁਰ ਪਾਰ ਬ੍ਰਹਮ ਪਰਮੇਸ਼ਰ ਆਪ ਹੈ। ਉਹ ਸੱਚਾ ਗੁਰੂ ਹੈ ਜਿਹੜਾ, ਉਹੀ ਪਾਰ ਬ੍ਰਹਮ ਹੈ, ਉਹੀ ਭਾਈ ਪਰਮੇਸ਼ਰ ਹੈ।
ਉਸ ਜਦੋਂ ਸੱਚ ਸ਼ਬਦ ਰਾਹੀਂ ਉਪਦੇਸ਼ ਬਖਸ਼ਦਾ, ਉਹ ਰਸਤਾ ਦਰਸਾਉਂਦਾ, ਤੇ ਉਹ ਪਰਮੇਸ਼ਰ ਵੀ ਖੁਦ ਆਪ ਹੈ, ਮਿਲਾਪ ਵੀ ਉਹ ਆਪ ਕਰਾਂਦਾ ਹੈ, ਤੇ ਉਹਦੇ ਵਿੱਚ ਮਿਲ ਕੇ ਪਰਮੇਸ਼ਰ ਵਿੱਚ ਸੱਚੇ ਗੁਰੂ ਦੇ ਰਾਹੀਂ ਮਿਲਾਪ ਹੁੰਦਾ ਹੈ। ਆਠ ਪਹਿਰ ਨਾਨਕ ਗੁਰ ਜਾਪ, ਅੱਠੇ ਪਹਿਰ ਹੀ ਮਹਾਰਾਜ ਜੀ ਕਹਿੰਦੇ ਭਾਈ ਉਹਨੂੰ ਜਪਣਾ ਚਾਹੀਦਾ। ਨਾਨਕ ਗੁਰ ਜਾਪ, ਸੱਚੇ ਗੁਰੂ ਦੇ ਰਾਹੀਂ ਅੱਠੇ ਪਹਿਰ ਉਹ ਮਾਲਕ ਨੂੰ, ਹਰੀ ਨੂੰ ਧਿਆਉਣਾ ਚਾਹੀਦਾ। ਮਹਾਰਾਜ ਜੀ ਕਹਿੰਦੇ ਦਿਨ ਰਾਤ ਸਵਾਸ ਸਵਾਸ ਹਿਰਦੇ ਵਿੱਚ ਉਹਦਾ ਚੇਤਾ ਰਹਿਣਾ ਚਾਹੀਦਾ। ਜਦੋਂ ਇਹ ਭਾਉ ਹਿਰਦੇ ਵਿੱਚ ਬਣ ਜਾਂਦਾ, ਮਹਾਰਾਜ ਜੀ ਕਹਿੰਦੇ ਫਿਰ ਸੱਚੇ ਗੁਰੂ ਪਾਰ ਬ੍ਰਹਮ ਨਾਲ ਮੇਲ ਕਰਾ ਦਿੰਦੇ ਹਨ, ਪਰਮੇਸ਼ਰ ਨਾਲ ਸਾਡਾ ਮੇਲ ਕਰਾ ਦਿੰਦੇ ਹਨ। ਫਿਰ ਇਹ ਸੰਸਾਰ ਮਿਥਿਆ ਮੋਹ ਤੋਂ ਪਸਾਰੇ ਤੋਂ ਮਨੁੱਖ ਛੁੱਟਦਾ ਹੈ, ਛੁਟਕਾਰਾ ਮਿਲ ਜਾਂਦਾ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਸਦਾ ਹੀ ਕਿਰਪਾ ਕਰਨ, ਸਦਾ ਹੀ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ, ਵਿਚਾਰ ਸੁਣ ਕੇ, ਬਾਣੀ ਸੁਣ ਕੇ ਜੀਵਨ ਸਫਲ ਕਰੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਸੇਵਾ ਨਿਭਾਉਂਦੇ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।